ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਇਹ ਸਾਡੇ ਪਿੰਡ ਗੋਲੂਵਾਲਾ, ਗੁਰਦੁਆਰਾ ਮਹਿਤਾਬਗੜ੍ਹ ਸਾਹਿਬ, ਇਹ ਸਾਡੇ ਸਿੱਖ ਜਥੇਬੰਦੀਆਂ ਸਾਡੇ ਮੌਜੂਦ ਨੇ, ਦਸ਼ਮੇਸ਼ ਤਰਨਾ ਦਲ। ਅਸੀਂ ਅੱਜ ਆਪਣੇ ਗੁਰੂ ਘਰ ਮੱਥਾ ਟੇਕਣ ਲਈ ਸਾਰੇ ਇਕੱਠੇ ਹੋ ਕੇ ਆਏ ਆਂ, ਪਰ ਸਾਡੀ ਸੰਗਤ ਨੂੰ ਪ੍ਰਸ਼ਾਸਨ ਅੰਦਰ ਗੁਰੂ ਘਰ ਐਂਟਰ ਨਹੀਂ ਹੋਣ ਦੇ ਰਹੀ। ਹੁਣ ਸਾਨੂੰ ਨਹੀਂ ਪਤਾ ਇਹ ਪ੍ਰਸ਼ਾਸਨ ਨੂੰ ਕਿਹਦੀ ਦਾਬ ਹੈ, ਕਿਹਦੀ ਨਹੀਂ।
ਉਹ ਵੀ ਦਿਖਾ ਦਿਓ ਉਧਰੋਂ।
ਇਹ ਲਾਈਵ ਨਹੀਂ।
ਪੁਲਿਸ ਨੇ ਆਪਦੇ ਸਾਰੇ ਸ਼ਸਤਰ ਵਸਤਰ ਮੰਗਾ ਲਏ ਨੇ। ਪੁਲਿਸ ਨੇ ਵੀ ਆਪਦਾ ਜਿੰਨਾ ਹੈਗਾ ਤਾਮਾ ਜਾਮਾ ਸਾਰਾ ਮੰਗਾ ਲਿਆ ਬਾਬਰ ਗਿਆ ਨੇ। ਤੇ ਇਧਰੋਂ ਦਸ਼ਮੇਸ਼ ਤਰਨਾ ਦਲ ਸਿੰਘ ਸਾਹਿਬ, ਬਾਬਾ ਮੇਜਰ ਸਿੰਘ ਸਾਹਿਬ ਜੀ ਦੀਆਂ ਫੌਜਾਂ ਜੋ ਕਿ ਇੱਥੇ ਗੁਰੂ ਘਰ ਮੋਰਚੇ ਤੇ ਡਟੀਆਂ ਹੋਈਆਂ ਨੇ। ਅਤੇ ਸਾਡੀਆਂ ਸਾਰੀਆਂ ਫੌਜਾਂ ਨੂੰ ਬੇਨਤੀ ਵੀ ਇੱਥੇ ਵੱਧ ਚੜ ਕੇ ਪਹੁੰਚੀਏ। ਤੇ ਇਧਰ ਪ੍ਰਸ਼ਾਸਨ ਦੇਖੋ ਤੁਸੀਂ ਕਿੰਨਾ ਚੜਿਆ ਹੋਇਆ ਪ੍ਰਸ਼ਾਸਨ, ਤੇ ਪਿੰਡ ਸਾਰਾ ਇੱਕ ਪਾਸੇ ਹੈ। ਪਿੰਡ ਕਹਿੰਦਾ ਵੀ ਸਾਡਾ ਗੁਰੂ ਘਰ ਹੈ ਜਿਹੜਾ ਉਹ ਬੀਬੀ ਤੋਂ ਆਜ਼ਾਦ ਕਰਾ ਕੇ ਦਿੱਤਾ ਸਿੰਘਾਂ ਨੇ। ਤੇ ਇਧਰੋਂ ਬਾਬਰ ਕਾ ਲਾਣਾ ਦੇਖੋ ਕਿੰਨਾ ਚੜ ਕੇ ਆਇਆ ਹੋਇਆ। ਜਿਹੜੇ ਆਪਣੇ ਗੋਲਿਆਂ ਵਾਲੇ ਤਾਮੇ ਜਾਮੇ ਮੰਗਾ ਲਏ ਸਾਰੇ, ਉਹ ਲੱਗ ਰਹੇ ਨੇ ਗੱਡੀ।